ਸਰਪੰਚ ਸਾਹਿਬ, ਤੁਸੀਂ ਇੱਕ ਵਾਰ ਫਿਰ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ, ਕੀ ਕਾਰਨ ਹੈਗੇ?
ਇਹ ਮੈਂ ਤਾਂ ਕੀਤੀ ਆ ਆਪਣੇ ਆਪ ਨੂੰ ਕਲੀਅਰ ਕਰਨ ਲਈ ਐਂਡ ਐਕਸਪਲੇਨ ਕਰਨ ਲਈ ਕਿ ਮੇਰੇ ਤੇ ਮਹੀਨਾ ਕੁ ਪਹਿਲਾਂ ਇੱਕ ਝੂਠੀ ਐਫ ਆਈ ਆਰ ਹੋ ਗਈ ਸੀ ਤੇ ਜਿਹਦੇ ਵਿੱਚ ਕਿਹਾ ਗਿਆ ਸੀ ਕਿਸੇ ਪ- ਪੱਤਰਕਾਰ ਦੇ ਵੱਲੋਂ ਕਿ ਪੈਂਹਠ ਲੱਖ ਦੀ ਠੱਗੀ ਮਾਰ ਕੇ ਮੈਂ ਕਿਸੇ ਨਾਲ।
ਜੀ।
ਉਹ ਮੈਂ ਕਲੀਅਰ ਕਰਨਾ ਚਾਹੁੰਦਾ ਕਿ ਉਹ ਪੈਂਹਠ ਲੱਖ ਮੇਰੇ ਨਾਲ ਕੋਈ ਲੈਣ ਦੇਣ ਨਹੀਂ। ਮੈਂ ਇੱਕ ਬੰਦਿਆਂ ਨੂੰ ਆਪਣਾ ਜ਼ਮੀਨ ਦਾ ਸੌਦਾ ਕੀਤਾ ਸੀ, ਉਹਨਾਂ ਬੰਦਿਆਂ ਨੇ ਚਾਰ ਰਜਿਸਟਰੀਆਂ ਕਰਾਉਣੀਆਂ ਸੀ, ਉਹ ਇੱਕ ਵੀ ਨਹੀਂ ਕਰਾ ਸਕੇ। ਅਸੀਂ ਹਾਜ਼ਰੀਆਂ ਲਾਉਂਦੇ ਰਹੇ ਕੋਰਟ ਵਿੱਚ ਜਾ ਕੇ, ਉਹ ਰਜਿਸਟਰੀ ਨਹੀਂ ਕਰਾ ਸਕੇ। ਉਹਨੇ ਜਿਸ ਨੇ ਉੱਤੇ ਕਰਾਈ ਆ, ਜਸਵਿੰਦਰਪਾਲ ਨਾਮ ਦਾ ਬੰਦਾ, ਉਹਨੇ ਇਹਨਾਂ ਨਾਲ ਸੌਦਾ ਕਰ ਲਿਆ। ਸਾਨੂੰ ਕੋਈ ਨਾ ਪੈਸਾ ਸੀ ਲਿਆ, ਨਾ ਕੋਈ ਐਗਰੀਮੈਂਟ ਕੀਤਾ।
ਜੀ।
ਉਹ ਵੀ ਜਿਹੜੀ ਝੂਠੀ ਸੀਗੀ ਐਫ ਆਈ ਆਰ, ਉਹ ਐਂਟੀਸਪੇਟਰੀ ਬੇਲ 'ਚ ਜੱਜ ਨੇ ਖੁਦ ਕਹਿ ਦਿੱਤਾ ਕਿ ਇਹ ਇਸ ਬੰਦੇ ਦਾ ਇਹ ਇਹਨਾਂ ਇਹ- ਇਹਨਾਂ ਦੇ ਨਾਲ ਕੋਈ ਕੰਸਰਨ ਨਹੀਂ, ਕੋਈ ਐਗਰੀਮੈਂਟ ਨਹੀਂ, ਕੋਈ ਪੇਮੈਂਟ ਨਹੀਂ, ਇਹ ਸਿਵਲ ਮੈਟਰ ਆ, ਇਹ ਐਫ ਆਈ ਆਰ ਹੀ ਗਲਤ ਆ।
ਜੀ।
ਸੋ ਇਸ ਕਰਕੇ ਮੈਂ ਕੀ ਚਾਹੁੰਦਾ ਕਰਨਾ ਚਾਹੁੰਦਾ ਕਿ ਮੈਂ ਕੋਈ ਕਿਸੇ ਨਾਲ ਕੋਈ ਠੱਗੀ ਨਹੀਂ ਮਾਰੀ। ਅਸੀਂ ਜਿਨ੍ਹਾਂ ਨਾਲ ਬਿਆਨਾ ਕੀਤਾ ਸੀ, ਉਹਨਾਂ ਨੇ ਚਾਰ ਰਜਿਸਟਰੀਆਂ ਕਰਾਉਣੀਆਂ ਸੀ, ਉਹ ਇੱਕ ਵੀ ਨਹੀਂ ਕਰਾ ਸਕੇ। ਉਹਨੇ ਮੋਹਰੇ ਮਹਿੰਗੀ ਵੇਚ ਦਿੱਤੀ।
ਜੀ।
ਉਹ ਜਾਣਨ, ਉਹ ਬੰਦਾ ਜਸਵਿੰਦਰਪਾਲ ਜਾਣੇ, ਸਾਡਾ ਕੰਸਰਨ ਹੀ ਕੋਈ ਨਹੀਂ।
ਜੀ ਬਿਲਕੁਲ। ਤੁਸੀਂ ਹੁਣ ਕੁਝ ਦਿਖਾ ਰਹੇ ਸੀ, ਕੀ ਸੀਗਾ ਇਹ?
ਇਹ ਇਹ ਜੇ ਹਾਜ਼ਰੀਆਂ ਲਾਉਂਦੇ ਰਹੇ ਅਸੀਂ ਕੋਰਟ ਜਾ ਕੇ ਨਾ, ਅਸੀਂ ਉੱਥੇ ਜਾਂਦੇ ਰਹੇ, ਹਾਜ਼ਰੀ ਲਾਉਂਦੇ ਰਹੇ ਹਾਂ, ਉਹ ਬੰਦੇ ਆਏ ਨਹੀਂ।
ਦਿਖਾਓ ਜੀ। ਜੀ।
ਫਿਰ ਤਿੰਨ ਤਰੀਕ ਨੂੰ, ਤਿੰਨ ਦੋ ਇਸ ਸਾਲ ਪਿਛਲੇ ਤਿੰਨ ਫਰਵਰੀ ਨੂੰ ਕੋਰਟ ਨੇ, ਜੱਜ ਨੇ ਕੇਸ ਨੂੰ ਡਿਸਮਿਸ ਕਰ ਦਿੱਤਾ।
ਜੀ।
ਉਹਨਾਂ ਦਾ ਜਿਹੜਾ ਬਿਆਨਾ ਸੀ ਫੋਰਫੀਟਡ ਕਰ ਦਿੱਤਾ। ਲੇਕਿਨ ਅਸੀਂ ਅਸੀਂ ਵਿਗਾੜ ਨਹੀਂ ਚਾਹੁੰਦੇ ਸੀ ਉਹਨਾਂ ਦੇ ਪੈਸੇ ਫੇਰ ਮੋੜ ਦਈਏ, ਪਰ ਉਹਨਾਂ ਦੇ ਜਿਹਨਾਂ ਨੇ ਸਾਡਾ ਹੋਇਆ ਆ, ਜਿਨ੍ਹਾਂ ਨੇ ਉਹਨਾਂ ਦਾ ਕੀਤਾ ਆ, ਉਹ ਆਪਸ ਜਾਣਨ ਨਾ ਜਾਣਨ, ਉਹ ਪੈਂਹਠ ਲੱਖ ਉਹ ਲਿਆ ਕਿੱਦਾਂ ਲਿਆ, ਸਾਡਾ ਕੋਈ ਕੰਸਰਨ ਨਹੀਂ। ਠੱਗੀ ਠੁੱਗੀ ਦਾ ਮਤਲਬ ਹੀ ਕੋਈ ਨਹੀਂ। ਜੇ ਠੱਗੀਆਂ ਮਾਰੀਆਂ ਤਾਂ ਮੈਂ ਅੰਦਰ ਹੋਣਾ ਸੀ।
ਖਬਰ ਦੀ ਜਿਹੜੀ ਗੱਲ ਕਰ ਰਹੇ ਸੀ, ਉਹ ਕੀ ਸੀ ਗੱਲਬਾਤ ਸਾਰੀ?
ਇਹ ਖਬਰ ਹੈ ਹੀ ਝੂਠੀ ਸੀ। ਉਹ ਉਹ ਬੰਦੇ ਨੇ ਵੈਰੀਫਾਈ ਨਹੀਂ ਕੀਤਾ। ਉਹ ਪੱਤਰਕਾਰ ਸੀਗਾ ਕੋਈ ਜਿਹੜਾ ਮੰ- ਮੰਜੂ ਔਰ ਸਮਥਿੰਗ ਸੀਗਾ, ਉਹਨੇ ਉਹਦਾ ਫਰਜ਼ ਬਣਦਾ ਮੈਨੂੰ ਪੁੱਛਦਾ, ਉੱਧਰ ਲਿਖਤਾ ਠੱਗੀ ਮਾਰਤੀ।
ਜੀ।
ਉਹ ਤਾਂ ਹੁਣ ਮੈਂ ਡੈਫੀਨੇਟਲੀ ਪਾਊਂਗਾ ਕਿ ਕੋਰਟ 'ਚ ਉਹਨੂੰ ਪੁੱਛਾਂਗੇ ਵੀ ਪ੍ਰੂਫ ਕਰ ਕਿਹੜੀ ਠੱਗੀ ਮਾਰੀ ਸੀ। ਦੇਖਣਾ ਕੁਛ ਹੈ ਨਹੀਂ। ਕਿਸੇ ਤੋਂ ਸਾਡੇ ਪਿੰਡ ਦੇ ਇੱਕ ਬੰਦੇ ਨੇ ਜਾ ਕੇ ਦਸ ਹਜ਼ਾਰ ਰੁਪਈਆ ਦੇ ਕੇ, ਜਿਹੜੇ ਮੇਰੇ ਐਂਟੀ ਸੀਗੇ, ਮੈਨੂੰ ਇਹ ਪਤਾ ਕਿੱਥੇ ਪੈਸੇ ਦਿੱਤੇ ਉਹਨੂੰ ਪੱਤਰਕਾਰ ਨੂੰ, ਦਸ ਹਜ਼ਾਰ ਰੁਪਈਆ ਦਿੱਤਾ ਉਹਨੂੰ ਬੱਸ ਸਟੈਂਡ ਦੇ ਕੋਲ ਜਾ ਕੇ ਆ ਖਬਰ ਲਵਾਤੀ।
ਜੀ। ਜੀ।
ਉਹਦਾ ਪ- ਤੁਸੀਂ ਤੁਸੀਂ ਪੱਤਰਕਾਰ ਹੋ, ਘੱਟੋ ਘੱਟ ਤੁਹਾਨੂੰ ਵੈਰੀ ਦੂਸਰੇ ਬੰਦੇ ਨੂੰ ਪੁੱਛਣਾ ਤਾਂ ਚਾਹੀਦਾ ਨਾ, ਉਹਦਾ ਉਹਦਾ ਵਰਜਨ ਵੀ ਲੈਣਾ ਚਾਹੀਦਾ ਨਾ ਕਿ ਕੀ ਗੱਲ ਆ।
ਜੀ।
ਬਾਅਦ 'ਚ ਭਾਵੇਂ ਜਿੰਨੀ ਮਰਜ਼ੀ ਖਬਰ ਪਾਓ ਤੁਸੀਂ, ਪੈਂਹਠ ਲੱਖ ਛੱਡ ਕੇ ਭਾਵੇਂ ਪੈਂਹਠ ਕਰੋੜ ਦੀ ਪਾ ਦਿਓ, ਲੇਕਿਨ ਬੰਦੇ ਦਾ ਪਤਾ ਤਾਂ ਕਰੋ ਅਸਲੀ ਗੱਲ ਕੀ ਆ।
ਸੋ ਕਹਿਣ ਤੋਂ ਭਾਵ ਕਿ ਜਿਹੜੇ ਠੱਗਬਾਜ਼ੀ ਦੇ ਆਰੋਪ ਤੁਹਾਡੇ ਲੱਗੇ ਸਾਰੇ ਸਾਰੇ ਬੇਬੁਨਿਆਦ ਸੀਗੇ ਉਹ।
ਬੇਬੁਨਿਆਦ ਛੱਡੋ, ਇਹ ਤਾਂ ਬਕਵਾਸ ਆ। ਮੈਂ ਕਹਿੰਦਾ ਜੇ ਮੈਂ ਠੱਗੀਆਂ ਮਾਰਨੀਆਂ ਹੁੰਦੀਆਂ, ਮੈਂ ਬਹੁਤ ਜ਼ਿਆਦਾ ਮਾਰ ਸਕਦਾ। ਇਹ ਕੰਮ ਹੈ ਨਹੀਂ ਮੇਰੇ ਖੂਨ 'ਚ ਹੈ ਨਹੀਂ ਕੰਮ ਇਹ, ਮੈਂ ਨਹੀਂ ਕਰਦਾ ਕੰਮ ਠੱਗੀ।
ਜੀ।
ਮੈਂ ਪੈਂਹਠ ਲੱਖ ਨੂੰ ਕਰਨੀ ਠੱਗੀ ਮਾਰ ਕੇ? ਮੇਰੇ ਤਾਂ ਇਕੱਲੇ ਨਿਆਣੇ ਇਕੱਲੇ ਇਕੱਲੇ ਉੱਥੇ ਪੈਂਹਠ ਪੈਂਹਠ ਲੱਖ ਰੁਪਈਆ ਕਮਾਉਂਦੇ ਸਾਲ ਦਾ। ਮੈਨੂੰ ਕੀ ਲੋੜ ਇੱਥੇ ਪੈਂਹਠ ਲੱਖ ਠੱਗੀ ਮਾਰ ਕੇ? ਮੈਂ ਦੂਜੀ ਵਾਰ ਸਰਪੰਚ ਬਣਿਆ ਪਿੰਡ ਦਾ, ਮੈਂ ਠੱਗੀਆਂ ਮਾਰਦਾ ਹੁੰਦਾ, ਮੈਨੂੰ ਸਰਪੰਚ ਲੋਕ ਵੋਟਾਂ ਪਾਉਂਦੇ? ਉਹਦਾ ਮੈਂ ਪੱਤਰਕਾਰ ਨੂੰ ਦਸ ਦਸ ਹਜ਼ਾਰ ਰੁਪਈਆ ਦੇ ਦਿੱਤਾ ਉਹਨੇ ਬਾਤ ਬਾਕੀ ਹੋਰ ਤੁਸੀਂ ਪੱਤਰਕਾਰ, ਤੁਸੀਂ ਕਾਹਦੇ ਖਬਰ ਪਾਈ?
ਜੀ।
ਬਾਕੀ ਪੈ ਸਕਦੀ ਕੈਮਰਾ ਤੇ।
ਤੇ ਤੁਹਾਡੇ ਕੋਲ ਇਹਦਾ ਕੋਈ ਹੈਗਾ ਪ੍ਰੂਫ ਵਗੈਰਾ ਵੀ ਦਸ ਹਜ਼ਾਰ ਦਿੱਤਾ ਜੀ?
ਹਾਂ ਹਾਂ, ਬੰਦਾ ਦੱਸੂਗਾ ਜੇ ਸਾਹਮਣੇ ਕਰਕੇ ਦਿੱਤਾ।
ਜੀ।
ਮੈਂ ਮੈਂ ਕੱਚ- ਕੱਚੀਆਂ ਗੋਲੀਆਂ ਮੈਂ ਨਹੀਂ ਖੇਲਦਾ। ਇਸ ਕਰਕੇ ਮੈਂ ਆਪਣਾ ਵਰਜਨ ਤੁਹਾਨੂੰ ਦਿੱਤਾ ਹੀ ਨਹੀਂ, ਹੁਣ ਦਿੱਤਾ ਜਾਂ ਸਾਰੇ ਪ੍ਰੂਫ ਇਕੱਠੇ ਕਰ ਰਹੇ। ਮੈਨੂੰ ਸਾਰਾ ਪਤਾ ਕਿੱਦਾਂ ਕਿੱਦਾਂ ਪਰਚਾ ਹੋਇਆ, ਕਿੱਥੇ ਕਿੱਥੇ ਪੈਸਾ ਗਿਆ, ਕਿਹਨ ਕਿਹਨ ਦਿੱਤਾ, ਕਿਹਦੇ ਕਿਹਦੇ ਟੈਲੀਫੋਨ ਗਏ, ਨਹੀਂ ਤੇ ਪਰਚਾ ਹੋ ਹੀ ਨਹੀਂ ਸਕਦਾ ਸੀ।
ਸੋ ਜਿਹੜੇ ਲੋਕ ਅ, ਸਾਨੂੰ ਵੀ ਸਾਨੂੰ ਵੀ ਰਾਬਤਾ ਹੋਇਆ ਤੁਹਾਡੇ ਖਿਲਾਫ, ਜਿਹੜੇ ਤਾਂ ਵਿਰੋਧਤਾ ਤੁਹਾਡੀ ਕਰ ਰਹੇ ਹੈਗੇ ਆ, ਠੱਗਬਾਜ਼ੀ ਦੇ ਆਰੋਪ ਲਗਾਏ, ਉਹਨਾਂ ਬਾਰੇ ਕੀ ਖਿਆਲ ਆ?
ਉਹ ਕੋਈ ਪੁੱਛ ਤਾਂ ਲੈਣ ਮੈਨੂੰ। ਪੰਦਰਾਂ ਸੋਲ੍ਹਵਾਂ ਸਾਲ ਤਾਂ ਆਏ ਨੂੰ ਹੋ ਗਿਆ, ਪਹਿਲੇ ਹੀ ਮੈਂ ਆਉਂਦਾ ਜਾਂਦਾ ਰਿਹਾ, ਮੈਂ ਪੈਂਤੀ ਚਾਲੀ ਸਾਲ ਤੱਕ ਰਹਿ ਰਿਹਾ ਗਿਆ ਆ। ਕਿੰਨਾ ਠੱਗੀਆਂ ਕੀ, ਮੈਂ ਟਰੈਵਲ ਏਜੰਸੀ ਚਲਾਉਣਾ, ਕੋਈ ਇੱਕ ਰੁਪਈਏ ਬੰਦਾ ਦੱਸ ਦੇ ਮਾਰਿਆ ਹੋਵੇ ਕਿਸੇ ਦਾ। ਇਹ ਤਾਂ ਹੁਣ ਨਹੀਂ ਸਹਿ ਹੁੰਦਾ ਲੋਕਾਂ ਤੋਂ, ਨਹੀਂ ਸਹਿ ਹੁੰਦਾ।
ਜੀ।
ਮਤਲਬ ਤਰੱਕੀਆਂ ਅਸੀਂ ਸਾਰੇ ਸੈੱਟ ਆ, ਨਿਆਣੇ ਮੇਰੇ ਬੱਚੇ ਸਾਰੇ ਸੈੱਟ ਆ। ਮੈਂ ਅਸੀਂ ਸਾਡੇ ਕੋਲ ਚਾਰ ਪ੍ਰੋਪਰਟੀ ਹੈਗੇ, ਠੀਕ ਠਾਕ ਆ, ਸਰਪੰਚੀ ਵੀ ਦੂਜੀ ਵਾਰ ਲੈ ਗਏ, ਉਹ ਨਹੀਂ ਰਹਿ ਹੁੰਦਾ ਲੋਕਾਂ ਤੋਂ।
ਸੋ ਹੁਣ ਉਸ- ਉਸ ਮਾਮਲੇ ਵਿੱਚ ਜਿਹੜੇ ਝੂਠੇ ਆਰੋਪ ਲੱਗੇ ਸੀ, ਕਹਿਣ ਤੋਂ ਭਾਵ ਕਿ ਉਹ ਤੋਂ ਤੁਸੀਂ ਹੁਣ ਨਿਜਾਤ ਪਾ ਲਈ ਹੈਗੀ ਸਾਰੀ? ਜੀ।
ਉਹ ਕੁਛ ਵੀ ਨਹੀਂ, ਉਹ ਤਾਂ ਹੈ ਹੀ ਨਹੀਂ ਕੁਛ ਨਾ ਸੀ, ਉਹ ਤਾਂ ਹੈ ਹੀ ਕੁਛ ਨਾ ਨਹੀਂ। ਨਿਜਾਤ ਨਿਜਾਤ ਮੈਂ ਤਾਂ ਪਹਿਲੇ ਦਿਨ ਪਾ ਗਿਆ ਸੀ। ਕਹਿੰਦਾ ਉਹ ਤਾਂ ਜਦ ਹੈ ਹੀ ਨਹੀਂ ਕੋਈ, ਜਦ ਹੀ ਕੋਈ ਇੱਕ ਰੁਪਈਆ ਵੀ ਨਹੀਂ ਲਿਆਇਆ ਉਹਨਾਂ ਬੰਦਿਆਂ ਤੋਂ, ਇੱਕ ਸਿੰਗਲ ਪੈਸਾ ਨਹੀਂ ਲਿਆਇਆ, ਕਿਤੇ ਕੋਈ ਸਾਈਨ ਨਹੀਂ ਕੀਤੇ।
ਜੀ।
ਉਹ ਉਹ ਪੈਸੇ ਪੂਸੇ ਦੇ ਕੇ ਕਿਸੇ ਤਰ੍ਹਾਂ ਜਿੱਦਾਂ ਵੀ ਕਰਾ ਗਿਆ, ਇੱਥੇ ਹੋ ਜਾਂਦਾ ਕੰਮ ਇਦਾਂ ਦਾ।
ਜੀ ਬਿਲਕੁਲ।
ਐਫ ਆਈ ਆਰ ਕਰਾ ਗਏ ਉਹ ਤਾਂ ਹੁਣ ਝੂਠੀਆਂ ਐਫ I R ਕਿੰਨਾ ਕੁ ਚੱਲਦੀਆਂ?
ਸੋ ਆਪਣੇ
ਪੰਜ ਮਿੰਟ ਪੰਜ ਮਿੰਟ ਵੀ ਨਹੀਂ ਜੱਜ ਨੇ ਗੱਲ ਸੁਣੀ, ਪੰਜ ਮਿੰਟ ਵੀ। ਉਹ ਜਦੋਂ ਗੱਲ ਸੁਣਾਈ ਗਈ, ਪੰਜ ਮਿੰਟ ਵੀ ਨਹੀਂ।
ਜੀ।
ਲੇਕਿਨ ਉਹ ਨਹੀਂ, ਜੇ- ਕਾਨੂੰਨ ਤਾਂ ਕਾਨੂੰਨ ਆ ਨਾ, ਉਹ ਤਾਂ ਐਵੀਡੈਂਸ ਚਾਹੀਦਾ ਨਾ ਇਸ ਚੀਜ਼ ਦਾ। ਜੱਜ ਨੇ ਕਲੀਅਰ ਕਿਹਾ ਕਿ ਜੱਜ ਇਸ ਬੰਦੇ ਨੇ ਤੁਹਾਡੇ ਤੋਂ ਕੋਈ ਪੈਸਾ ਹੀ ਨਹੀਂ ਲਿਆ, ਕੋਈ ਸਾਈਨ ਹੀ ਨਹੀਂ ਕੀਤਾ ਤੁਹਾਡਾ ਪੇਪਰ, ਇਹ ਤੁਹਾਡਾ ਪੈਂਹਠ ਲੱਖ ਕਦੇ ਵਾਪਸ ਕਰੇ ਤੁਹਾਨੂੰ ਰਜਿਸਟਰੀ ਕਿਉਂ ਕਰੇ?
ਸੋ ਸਰਪੰਚ ਸਾਹਿਬ, ਅੱਜ ਦੀ ਕਾਨਫਰੰਸ ਦੌਰਾਨ ਤੁਸੀਂ ਕੁਝ ਸਪਸ਼ਟੀਕਰਨ 'ਚ ਹੋਰ ਕਹਿਣਾ ਚਾਹੁੰਦੇ? ਕਿਉਂਕਿ ਕੁਝ ਲੋਕ ਤੁਹਾਡੇ ਨਾਲ ਅ, ਸਮਰਥਨ ਅ, ਕੀਤਾ, ਕੁਝ ਲੋਕ ਤੁਹਾਡੇ ਅ, ਖਿਲਾਫ ਵੀ ਗੱਲਾਂ ਬਾਤਾਂ ਵੀ ਹੋਈਆਂ ਹੈਗੀਆਂ ਵਾ, ਤੁਹਾਨੂੰ ਵੀ ਪਤਾ ਹੈਗਾ, ਕੁਝ ਪੋਸਟਾਂ ਵੀ ਪਈਆਂ ਹੈਗੀ ਤੁਹਾਡੇ ਖਿਲਾਫ।
ਦੇਖੋ, ਪਈਆਂ ਰਹਿਣ ਤੋਂ ਮੈਂ I don't care about the ਪੋਸਟਾਂ। ਦੇਖੋ, ਜਦੋਂ ਤੁਸੀਂ ਪੋਲੀਟੀਕਲ ਲਾਈਨ 'ਚ ਆ ਨਾ, ਮੈਂ ਪੋਲੀਟੀਕਲ ਲਾਈਨ 'ਚ ਆ ਥੋੜ੍ਹਾ ਬਹੁਤਾ, ਤੁਹਾਡੇ ਨਾਲ ਤੁਹਾਡੇ ਨਾਲ ਖਹਿਬਾਜੀ ਵੀ ਹੋਣੀ ਆ, ਤੁਹਾਡੇ ਪੱਖ 'ਚ ਵੀ ਹੋਣੀ ਆ। ਮੈਂ ਇਲੈਕਸ਼ਨ ਲੜੀ ਆ, ਮੇਰੇ ਪੱਖ 'ਚ ਵੀ ਸੀ, ਮੈਨੂੰ ਜ਼ਿਆਦਾ ਵੋਟਾਂ ਪਾ ਕੇ ਜਿਤਾ ਵੀ ਦਿੱਤਾ। ਤੇ ਉਹ ਖਹਿਬਾਜ਼ੀਆਂ ਹੁੰਦੀਆਂ ਚੱਲੀਆਂ, ਪਰ ਉਹ ਇੱਦਾਂ ਦਾ ਕੰਮ ਨਹੀਂ, ਠੱਗੀਆਂ ਠੁੱਗੀਆਂ ਚੱਕਰ ਨਹੀਂ ਸਾਡਾ ਕੋਈ ਵੀ। ਉਹ ਮੈਂ ਕਲੀਅਰ ਕਰ ਦਿੱਤੀ ਆ।
ਜੀ।
ਮੈਂ ਮੈਨੂੰ ਪੰਜ ਮਿੰਟ ਤੋਂ ਵਿੱਚ ਵਿੱਚ ਜੱਜ ਨੇ ਬੇਲ ਕੀ ਦਿੱਤੀ ਸੀ ਪੰਜ ਮਿੰਟ 'ਚ, ਔਰ ਉਹਦੇ 'ਚ ਇਹ ਆ ਵੀ ਕੋਈ ਤਰੀਕ ਵੀ ਨਹੀਂ ਪਾਈ।
ਜੀ।
ਕੋਈ ਤਰੀਕ ਨਹੀਂ ਪਾਈ, ਇੰਨੀ ਤਰੀਕ ਨੂੰ ਪੇਸ਼ ਹੋਈ, ਓਪਨ ਆ।
ਜੀ ਬਿਲਕੁਲ, ਅਸੀਂ ਵੀ ਸਹਿਮਤੀ ਜਤਾਉਂਦੇ ਹੈਗੇ, ਕਿਉਂਕਿ ਅ- ਅਸੀਂ ਵੀ ਇੱਕ ਸਰਵੇ ਕੀਤਾ ਸੀ ਇਸ ਮਾਮਲੇ ਤੇ, ਕੁਝ ਲੋਕਾਂ ਦਾ ਕਹਿਣਾ ਸੀ ਕਿ ਸਰਪੰਚ ਸਾਹਿਬ ਟਰੈਵਲ ਏਜੰਸੀ ਹੈਗੇ ਆ ਔਰ ਪਿੰਡ ਦੇ ਮੋਹਤਬਰ ਹੈਗੇ ਆ ਔਰ ਗਰੀਬਾਂ ਦੀਆਂ ਜਿਹੜੀਆਂ ਲੋੜਵੰਦਾਂ ਦੀਆਂ ਕੁੜੀਆਂ ਤੱਕ ਵਿਆਹੀਆਂ ਹੋਈਆਂ ਹੈਗੀਆਂ ਵਾ, ਦਾਜ ਦਹੇਜ ਤੱਕ ਦੀ ਵਿਵਸਥਾ ਕਰਕੇ ਦਿੱਤੀ ਯਾਰ, ਉਹ ਬੰਦਾ ਠੱਗੀ ਕਿੱਦਾਂ ਮਾਰ ਸਕਦਾ?
ਸਭ ਕੁਝ ਓਪਨ।
ਇਹ ਕਈ ਚੀਜ਼ਾਂ ਸਵਾਲ ਪੈਦਾ ਕਰਦੀਆਂ ਸੀ।
ਦੇਖੋ ਜੀ ਦੇਖੋ ਜੀ ਪੱਤਰਕਾਰ ਸਾਹਿਬ, ਜੇ ਮੈਂ ਠੱਗੀ ਮਾਰਨੀ ਹੋਵੇ ਨਾ, ਮੈਂ ਟਰੈਵਲ ਏਜੰਟ ਹਾਂ, ਲੋਕ ਪੈਸੇ ਚੱਕੀ ਫਿਰਦੇ ਆ, ਵੀਹ ਵੀਹ ਪੱਚੀ ਪੱਚੀ ਲੱਖ ਰੁਪਈਆ, ਪੰਦਰਾਂ ਪੰਦਰਾਂ ਵੀਹ ਵੀਹ ਲੱਖ ਰੁਪਈਆ ਆਮ ਚੱਕੀ ਫਿਰਦੇ ਆ, ਉੱਥੇ ਜਾਣਾ ਉੱਥੇ ਲਵਾ ਦਿਓ। ਮੈਂ ਤਾਂ ਕਰੋੜਾਂ ਰੁਪਏ ਦੀ ਠੱਗੀ ਮਾਰ ਜਾਂਦਾ, ਬਹੁਤ ਠੱਗੀਆਂ ਮਾਰ ਸਕਦਾ ਸੀ, ਪਰ ਮੈਂ ਇਹ ਕੰਮ ਨਹੀਂ ਕਰ ਸਕਦਾ। ਮੈਂ ਪੈਂਹਠ ਸਾਲ ਦੀ ਮੇਰੀ ਉਮਰ ਹੋ ਗਈ, ਮੈਂ ਰਾਤ ਨੂੰ ਸੌਣਾ, ਪੀਸ ਆਫ ਮਾਈਂਡ ਰੱਖਣਾ।
ਜੀ।
ਮੇਰੇ ਬੱਚੇ ਸਾਰੇ ਸੈਟਲ ਆ, ਮੈਨੂੰ ਪ੍ਰੋਬਲਮ ਕੀ ਆ? ਮੈਂ ਮੈਨੂੰ ਤਾਂ ਥਾਂ ਠੱਗੀਆਂ ਮਾਰਾਂ ਜੇ ਮੈਨੂੰ ਮੈਂ ਮਤਲਬ ਮੈਂ ਤਾਂ ਸਭ ਕੁਝ ਦੇਖ ਚੁੱਕਾ ਲਾਈਫ, ਪੈਸਾ ਮੈਂ ਬਥੇਰਾ ਦੇਖ ਚੁੱਕਾ, ਸਾਰਾ ਕੁਝ ਦੇਖ ਚੁੱਕਾ ਮੈਂ।
ਜੀ।
ਇਸ ਕਰਕੇ ਮੈਨੂੰ ਠੱਗੀਆਂ ਠੁੱਗੀਆਂ ਮਾਰਨ ਦਾ ਮਤਲਬ ਹੀ ਕੋਈ ਨਹੀਂ। ਇਹ ਤਾਂ ਇੱਕ ਉਹਨਾਂ ਨੂੰ ਪਤਾ ਹੀ ਨਾ ਸੀ ਕਿ ਇਸ ਬੰਦੇ ਨਾਲ ਪੰਗਾ ਪਾ ਰਿਹਾ ਐਵੇਂ ਝੂਠਾ ਤੂੰ। ਅੱਛਾ ਫੇਰ ਦੇਖੋ, ਮੇਰੇ ਬੰਦਿਆਂ ਕੋਲ ਹੁਣ ਡੇਢ ਕਰੋੜ ਰੁਪਏ ਮੰਗ ਰਹੇ ਆ, ਰਾਜੀਨਾਮਾ ਕਰ ਲਓ। ਅਸੀਂ ਕਿ ਤੁਹਾਨੂੰ ਅਸੀਂ ਕਾਹਦੇ ਪੈਸੇ ਦੇਣੇ ਆ?
ਤੁਸੀਂ ਜਿਹਨਾਂ ਨੂੰ ਪੈਂਹਠ ਲੱਖ ਦਿੱਤਾ, ਉਹਨਾਂ ਤੋਂ ਪੈਂਹਠ ਦਾ ਇੱਕ ਤੀਹ ਲਓ, ਭਾਵੇਂ ਦਸ ਗੁਣਾ ਲਓ, ਸੌ ਗੁਣਾ ਲਓ, ਅਸੀਂ do with us, ਸਾਡੇ ਨਾਲ ਥੋੜ੍ਹਾ ਲੈਣ ਦੇਣ ਕੋਈ ਵੀ।
ਜੀ। ਜੀ।
ਇਹ ਤਾਂ ਐਵੇਂ ਮਤਲਬ ਉਹ ਦੇਖੋ ਹੋਰ ਚੀਜ਼, ਜਿਨ੍ਹਾਂ ਬੰਦਿਆਂ ਦੇ ਨਾਲ ਸਾਡਾ ਸੀਗਾ ਐਗਰੀਮੈਂਟ ਜਿਹੜਾ ਕਿ ਡਿਸਮਿਸ ਹੋ ਚੁੱਕਿਆ, ਉਹ ਬੰਦਿਆਂ ਦੇ ਕੋਲੋਂ ਉਹ ਬੰਦੇ ਜਿਹਨਾਂ ਨੂੰ ਮੇਰੇ 'ਤੇ ਐਫ ਆਈ ਆਰ ਕਰਾਈ ਪੈਸੇ ਨਹੀਂ ਮੰਗ ਸਕਦੇ। ਉਹਨਾਂ ਦੀ ਕੀ ਵੀਕਨੈਸ ਆ ਮੈਂ ਇੱਥੇ ਤਾਂ ਨਹੀਂ ਦੱਸਣਾ ਚਾਹੁੰਦਾ, ਉਹ ਨਹੀਂ ਮੰਗ ਸਕਦੇ ਉਹਨਾਂ ਨੂੰ, ਉਹਨਾਂ ਤੋਂ ਪੈਸੇ ਨਹੀਂ ਵਾਪਸ ਲੈ ਸਕਦੇ, ਨਾ ਉਹਨੇ ਦੇਣੇ ਆ। ਇਸ ਕਰਕੇ ਉਹਨਾਂ ਦਾ ਇਹ ਸੀਗਾ ਕਿ ਡਰਾ ਡਰੂ ਕੇ ਇੱਥੋਂ ਇਹਨਾਂ ਤੋਂ ਪੈਸੇ ਲੈ ਲੈਂਦੇ ਆ, ਆਪਣਾ ਕਵਰ ਅਪ ਕਰ ਜਾਂਗੇ।
ਜੀ।
ਕਿਉਂਕਿ ਜੇ ਜਿੱਦਣ ਐਫ ਆਈ ਆਰ ਹੋਣ ਤੋਂ ਬਾਅਦ, ਮੈਂ ਐਫ ਆਈ ਆਰ ਹੋਣ ਤੋਂ ਦੂਏ ਤੀਏ ਦਿਨ ਬਾਅਦ ਫੋਨ ਆਉਣੇ ਸ਼ੁਰੂ ਹੋ ਗਏ ਸੀ। ਮੇਰੇ ਕੋਲ ਬੰਦੇ ਦੋਸਤ ਹੈਗੇ ਇੱਥੇ ਦੀਪਨਗਰ, ਫੋਨ ਆਉਣੇ ਸ਼ੁਰੂ ਹੋ ਗਏ ਸੀ ਕਿ ਸਾਨੂੰ ਇੰਨੇ ਪੈਸੇ ਦੇ ਦਿਓ, ਅਸੀਂ ਕੇਸ ਵਾਪਸ ਲੈ ਲੈਂਦੇ ਹਾਂ। ਉਹ ਕਹਿੰਦੇ ਵੀ ਸਾਨੂੰ ਤਾਂ ਤੁਹਾਡਾ ਤਾਂ ਕੇਸ ਹੀ ਹੈ ਨਹੀਂ, ਤੁਹਾਨੂੰ ਤਾਂ ਤੁਹਾਡੇ ਤੋਂ ਪੈਸਾ ਲਿਆ ਹੀ ਕੋਈ ਨਹੀਂ, ਤੁਹਾਡੇ ਤੋਂ ਪੈਸਾ ਲਿਆ ਹੀ ਕੋਈ ਨਹੀਂ, ਤੁਹਾਨੂੰ ਪੈਸਾ ਵਾਪਸ ਕਾਹਦਾ ਕਰੀਏ?
ਸੋ ਇਹਨਾਂ ਚੀਜ਼ਾਂ ਲੈ ਕੇ ਲੱਗਦਾ ਨਹੀਂ ਕਿ ਸ-
ਆਹ ਚੀਜ਼ ਸੀਗੀ।
ਜੀ।
ਇਹ ਤਾਂ ਹੁਣ ਵੀ ਕਲੀਅਰ ਕਿੰਨਾ, ਜਿਨ੍ਹਾਂ ਤੋਂ ਅਸੀਂ ਪੈਸੇ ਲਏ ਸੀ ਉਹਨਾਂ ਨੂੰ ਵੀ ਹੋ ਸਕਦਾ ਵਾਪਸ ਕਰ ਦਈਏ, ਉਹਨਾਂ ਨਾਲ ਸਾਡਾ ਕੋਈ ਕਿਸੇ ਨਾਲ ਕਿਸੇ ਨਾਲ ਵੀ ਤਾਂ ਹੋ ਸਕਦਾ ਉਹਨਾਂ ਤੋਂ ਪੈਸੇ ਨਹੀਂ ਇਕੱਠੇ ਹੋਏ ਜਾਂ ਕੋਈ ਅਦਰ ਕੋਈ ਵੀ ਰੀਜ਼ਨ ਹੋ ਸਕਦਾ, ਉਹਨਾਂ ਦੇ ਅਸੀਂ ਦੇਣਦਾਰ ਹੋ ਸਕਦੇ ਹਾਂ, ਭਾਵੇਂ ਕਿ ਕੋਰਟ ਨੇ ਫੋਰਫੀਟ ਕਰ ਦਿੱਤੇ ਆ, ਪਰ ਅਸੀਂ ਸ਼ਾਇਦ ਉਹਨਾਂ ਨਾਲ ਅਸੀਂ ਕਰ ਵੀ ਲਈਏ।
ਸੋ ਸਰਪੰਚ ਸਾਹਿਬ,
ਲੇਕਿਨ ਜਿਹਨਾਂ ਤੋਂ ਇਹ ਪੈਸਾ ਲਿਆ ਹੀ ਕੋਈ ਨਹੀਂ, ਜਿਹਨਾਂ ਨੂੰ ਮੈਂ ਜਾਣਦਾ ਹੀ ਤੱਕ ਨਾ ਸੀ, ਉਹਨਾਂ ਨੂੰ ਉਹ ਮਤਲਬ ਅਸੀਂ ਕਾਹਦੇ ਪੈਸੇ ਵਾਪਸ ਕਰਨੇ ਆ?
ਜੀ।
ਕੋਈ ਐਗਰੀਮੈਂਟ ਨਹੀਂ, ਕੋਈ ਪੈਸਾ ਨਹੀਂ, ਕੋਈ ਮੁ- ਮੁਲਾਕਾਤ ਨਹੀਂ, ਇੱਦਾਂ ਇੱਦਾਂ ਤਾਂ ਇੰਨਾ ਹਨੇਰ ਥੋੜ੍ਹਾ ਪੈ ਸਕਦਾ।
ਸੋ ਕਿਤੇ ਨਾ ਕਿਤੇ ਇੱਦਾਂ ਨਹੀਂ ਲੱਗ ਰਿਹਾ ਕਿ ਤੁਹਾਡਾ ਅਕਸ ਖਰਾਬ ਕਰਨ ਲਈ ਸਾਰੇ ਸਾਰੇ ਸ਼ੜਯੰਤਰ ਚਾਲਸਾਜ਼ ਸ਼ੜਯੰਤਰ ਰਚੇ ਗਏ?
ਅਕਸ ਖਰਾਬ ਕਰ ਲਏ ਤਾਂ ਕਰ ਸੀਗਾ, ਪਰ ਰਿਹਾ ਰਿਹਾ ਉਹਨਾਂ ਦੇ ਪੱਲੇ ਕੀ ਆ?
ਜੀ।
ਮੁੜ ਕੇ ਕੀ ਕਰ ਲਿਆ? ਕਦੀ ਉਹ ਕਦੀ ਪਾ ਦਿੰਦੇ ਐਸ ਡੀ ਐਮ ਦੇ, ਐਸ ਡੀ ਐਮ ਸਾਹਿਬ ਦੀ ਕੋਰਟ 'ਚ ਪਾ ਦਿੰਦੇ ਆ। ਸਿਵਲ 'ਚ ਪਹਿਲਾਂ ਹੀ ਚੱਲ ਰਿਹਾ ਮੈਟਰ, ਉਹਨਾਂ ਨੂੰ ਇੰਨਾ ਵੀ ਨਹੀਂ ਪਤਾ ਵੀ ਇੱਕ ਇੱਕ ਮੈਟਰ ਇੱਕ ਜਗ੍ਹਾ ਚੱਲ ਸਕਦਾ ਹੁੰਦਾ। ਕਦੀ ਪੁਲਿਸ ਕੋਲ ਚੱਲ ਜਾਂਦੇ ਆ, ਫਿਰ ਐਫ ਆਈ ਆਰ ਕਰਾਤੀ। ਉਹ ਸਮਝ ਨਹੀਂ ਆਉਂਦੀ ਵੀ ਇੱਕ ਪਾਸੇ ਮਤਲਬ ਅਹ ਮੇਰੇ ਦੋਸਤਾਂ ਨੂੰ ਫੋਨ ਕਰ ਕਰ ਪੈਸੇ ਮੰਗਦੇ ਆ। ਮੈਨੂੰ ਸਮਝ ਨਹੀਂ ਆ ਰਹੀ ਵੀ ਤੁਸੀਂ ਜੋ ਗੱਲ ਕਰਨੀ ਆ ਕੇ ਬੰਦੇ ਆ, ਆ ਜਾਓ, ਮੈਨੂੰ ਮੈਨੂੰ ਮੇਰੇ ਦਫ਼ਤਰ ਪਤਾ ਉਹਨਾਂ ਨੂੰ ਆ ਜਾਣ, ਗੱਲ ਕਰ ਲੈਣ, ਇੱਦਾਂ ਨਹੀਂ ਕਰਨੀ। ਉੱਤੋਂ ਉੱਤੋਂ ਉਹਨਾਂ ਦੀ ਡਰਾ ਉਹਨਾਂ ਮਤਲਬ ਫਿਰ ਅਸੀਂ ਡਰ ਡੁਰ ਜਾਵਾਂਗੇ ਤੇ ਪੈਸੇ ਦੇ ਦਿਆਂਗੇ ਉਹਨਾਂ ਨੂੰ, ਵੀ ਇਸ ਪੈਸੇ ਨੇ ਕੋਈ ਹੈਗੇ ਆ, ਪੈਸੇ ਨਹੀਂ ਦੇ ਦੇਣੇ ਆ।
ਸੋ ਜਿਹੜਾ ਤੁਹਾਨੂੰ ਆਫਰ ਆਇਆ ਕਿ ਤੁਹਾਨੂੰ ਕੰਪਰੋਮਾਈਜ਼ ਕੀਤਾ ਜਾਵੇ ਪੈਸਾ ਲੈਣ ਦੇਣ ਨਾਲ, ਤਾਂ ਕਿ ਤੁਹਾਡਾ ਕੀ ਪ੍ਰਤੀਕਰਮ ਹੈਗਾ ਫਿਰ?
ਮਤਲਬ ਹੀ ਨਹੀਂ ਉਹਨਾਂ ਨਾਲ ਕੋਈ, ਉਹਨਾਂ ਨਾਲ ਸਵਾਲ ਨਹੀਂ ਪੈਦਾ ਹੁੰਦਾ। ਜਿਹਨਾਂ ਤੋਂ ਅਸੀਂ ਲਿਆ ਹੀ ਕੁਛ ਨਹੀਂ, ਉਹਨਾਂ ਨਾਲ ਕਾਹਦਾ ਕੰਪਰੋਮਾਈਜ਼? ਹਾਂ, ਜਿਸ ਪਾਰਟੀ ਨਾਲ ਸਾਡਾ ਲੈਣ ਦੇਣ ਸੀਗਾ ਉਹਨਾਂ ਨਾਲ ਅਸੀਂ ਬੈਠ ਸਕਦੇ ਹਾਂ, ਕੋਈ ਪ੍ਰੋਬਲਮ ਨਹੀਂ, ਬੈਠ ਸਕਦੇ ਹਾਂ। ਹਾਲਾਂਕਿ ਕੋਰਟ ਨੇ ਉਹਨਾਂ ਤੇ ਵੀ ਫੋਰਫੀਟਡ ਕਰ ਦਿੱਤਾ ਸਭ ਕੁਛ, ਲੇਕਿਨ ਨਹੀਂ, ਇਨਸਾਨੀ ਤੌਰ ਤੇ ਅਸੀਂ ਸਾਨੂੰ ਪਤਾ ਸਾਨੂੰ ਕੁਛ ਨਾ ਕੋਈ ਉਹਨਾਂ ਬੰਦਿਆਂ ਨਾਲ ਜਿਹਨਾਂ ਨਾ ਕੋਈ ਸਾਡਾ ਕੋਈ ਐਗਰੀਮੈਂਟ, ਨਾ ਕੋਈ ਲਿਖਤ ਪੜਤ, ਨਾ ਕੋਈ ਸੌਦਾ ਪੱਤਾ, ਨਾ ਕੋਈ ਪੈਸਾ, ਉਹਨਾਂ ਨੂੰ ਕਾਹਦਾ ਪੈਸਾ ਮੋੜ ਦਈਏ ਵੀ ਕਰੋੜਾਂ ਰੁਪਈਏ। ਇੱਕ ਤਾਂ ਦਰਖਤਾਂ ਥੋੜ੍ਹਾ ਪੈਸੇ ਲੱਗਦੇ ਆ, ਇੱਥੇ ਚੱਕ ਚੱਕ ਉੱਦਾਂ ਪੈਸੇ ਮੁੜ ਜਾਈਏ।
ਜੀ।
ਹਾਂ, ਜਿਹਨਾਂ ਨਾਲ ਹੈਗਾ ਲੈਣ ਦੇਣ ਕਰਨ ਨੂੰ ਤਿਆਰ ਆ। ਮੈਂ ਤਾਂ ਲੈਣ ਦੇਣ ਰੋਜ਼ ਕਰਦਾ ਲੱਖਾਂ ਦਾ, ਦੇਖੋ ਟਰੈਵਲ ਏਜੰਸੀ ਆ, ਮੈਂ ਤਾਂ ਹੁਣ ਦੋ ਲੱਖ ਦੀਆਂ ਟਿਕਟਾਂ ਹੁਣ ਵੇਚ ਕੇ ਹਟਿਆ ਹੁਣ ਪੰਜ ਪੰਜ ਮਿੰਟ ਪਹਿਲਾਂ, ਉਹ ਵੀ ਐਤਵਾਰ ਵਾਲੇ ਦਿਨ।
ਜੀ ਬਿਲਕੁਲ।
ਠੀਕ ਹੈ ਜੀ। ਜੇ ਮੈਂ ਇੱਦਾਂ ਠੱਗੀਆਂ ਮਾਰਨੀਆਂ ਤਾਂ ਉੱਥੋਂ ਉੱਥੋਂ ਮਾਰਨੀਆਂ ਸੀ, ਮੈਂ ਇੱਥੇ ਥੋੜ੍ਹਾ ਮਾਰਨੀਆਂ ਸੀ। ਮੈਂ ਇਹ ਇਸ I'm I'm not like that at all.
ਸੋ ਇਸ ਮਾਮਲੇ ਨੂੰ ਲੈ ਕੇ ਆਖਰ ਵਿੱਚ ਤੁਸੀਂ ਹੋਰ ਕੁਝ ਕਹਿਣਾ ਚਾਹੋਗੇ?
ਮੈਂ ਬਸ ਇਸ ਇਨਫ ਹੋ ਗਿਆ। ਬਸ ਮੈਂ ਤਾਂ ਜੀ ਆਪਣੇ ਆਪ ਨੂੰ ਕਲੀਅਰ ਕੀਤਾ ਕਿ ਮੇਰੇ ਕਜ਼ਨਸ, ਮੇਰੇ ਹੋਰ ਦੋਸਤ ਬਾਹਰ ਅਹ ਕੈਨੇਡਾ, ਇੰਗਲੈਂਡ, ਸਾਰੇ ਉਹਨਾਂ ਨੂੰ ਬਾ- ਬੇਸ਼ੱਕ ਪਤਾ ਮੈਂ ਇੱਦਾਂ ਦਾ ਬੰਦਾ ਨਹੀਂ, ਲੇਕਿਨ ਉਹਨਾਂ ਨੂੰ ਮੈਨੂੰ ਕਿਹਾ ਵੀ ਤੂੰ ਆਪ ਨੂੰ ਕਲੀਅਰ ਕਿਉਂ ਨਹੀਂ ਕਰਦਾ ਜਾਂ ਤੂੰ ਹੈ ਹੀ ਨਹੀਂ।
ਜੀ। ਸੋ ਇਸ ਅ, ਅ, ਜਿਹੜੇ ਤੁਸੀਂ ਅ, ਇਸ ਠੱਗੀ ਦੇ ਮਾਮਲੇ ਨੂੰ ਝੂਠਾ ਦੱਸਿਆ ਹੈਗਾ ਵਾ, ਅਗਰ ਕੱਲ੍ਹ ਨੂੰ ਦੁਬਾਰਾ ਕੋਈ ਝੂਠੀਆਂ ਅਫਵਾਹਾਂ ਉਠਾਉਂਦਾ ਹੈ ਤਾਂ ਉਸ ਖਿਲਾਫ ਕੋਈ ਕਾਰਵਾਈ ਵੀ ਹੋਵੇਗੀ?
ਆ ਹੁਣੇ ਕਾਰਵਾਈ ਤਾਂ ਹੋ ਰਹੀ ਆ, ਐਫ ਦਾ ਕੇਸ ਮੈਂ ਹੁਣੇ ਪਾ ਰਿਹਾ।
ਜੀ।
ਮੈਂ ਕਿਸੇ ਚੀਜ਼ ਦੀ ਵੇਟ ਕਰ ਰਿਹਾ। ਮੇਰੇ ਕੋਲ ਕਿਹੜੇ ਵਕੀਲ ਹੈ ਨੇ?
ਜੀ ਬਿਲਕੁਲ।
ਮੈਨੂੰ ਕਿਹੜਾ ਕੋਈ, ਮੇਰੇ ਕੋਲ ਮੈਂ ਮੈਂ ਤਾਂ ਖੁਦ you know ਮੈਨੂੰ ਮੈਨੂੰ- ਮੈਂ ਖੁਦ ਹੀ ਸਮਝ ਲਓ ਵਕੀਲ ਹਾਂ ਇੱਕ ਕਿਸਮ ਦਾ। ਮੈਨੂੰ ਕੋਈ ਨਹੀਂ ਹੈ ਕਿ ਮੈਨੂੰ ਸਾਰੇ ਲਾਅ ਦਾ ਪਤਾ। ਮੈਂ ਇੱਥੇ ਕੋਈ ਮਤਲਬ ਮੈਂ ਇਹ ਨਹੀਂ ਕਿ ਮੈਨੂੰ ਪਤਾ ਹੀ ਕੁਛ ਨਹੀਂ, ਮੈਂ ਜਾ ਕੇ ਤੁਹਾਨੂੰ ਮੈਨੂੰ ਸਭ ਪਤਾ ਕੀ ਕਰਨਾ। ਇਸ ਕਰਕੇ ਮੈਂ ਇੱਦਾਂ ਦੇ ਕੰਮ ਕਰਦਾ ਨਹੀਂ, ਰੱਬ ਕਰਾਵੇ ਵੀ ਨਾ।
ਜੀ।
ਹਾਂ, ਬਿਜ਼ਨਸ ਹੈ, ਬਿਜ਼ਨਸ ਕਰਦੇ ਆ, ਇਹ 'ਚ ਕੋਈ ਸ਼ੱਕ ਨਹੀਂ। ਟਰੈਵਲ ਏਜੰਸੀ ਵੀ ਚਲਾਉਂਦੇ ਆ, ਜ਼ਮੀਨਾਂ ਵੀ ਲੈ ਕੇ ਵੇਚਦੇ ਆ। ਮੈਂ ਆਪਣੀ ਵੀ ਵੇਚੀ, ਮੈਂ ਹੁਣ ਵੀ ਲੈ ਲਾ ਵੇਚਦਾ। ਇਹ 'ਚ ਕੀ ਆ?
ਜੀ ਬਿਲਕੁਲ।
ਠੀਕ ਹੈ।
ਗੱਲਬਾਤ ਕਰਨ ਲਈ ਧੰਨਵਾਦ।